ਬਿਲਕੁਲ ਅਸੀਂ ਫਿਲਹਾਲ ਇੱਥੇ ਖੜੇ ਆ ਜੀ ਬੋਦੀ ਦੇ ਹੁਈ ਤੇ ਔਰ ਇਸ ਮੌਕੇ ਤੇ ਸਭ ਤੋਂ ਪਹਿਲਾਂ ਤੇ ਜਿਹੜੇ ਲੋਕਲ ਆਇਟਸ ਬੰਦੇ ਨੇ ਜਿਹੜੀ ਪਬਲਿਕ ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀ ਐਲ ਸੀ ਜੀ ਦਾ ਬਹੁਤ ਬਹੁਤ ਧੰਨਵਾਦ ਅਰ ਰਹੇ ਨੇ ਕਿ ਉਹਨਾਂ ਨੇ ਇੰਨਾ ਜ਼ਿਆਦਾ ਆਪਣੇ ਸ਼ਹਿਰ ਵਾਸਤੇ ਜਿਹੜਾ ਸੋਚਿਆ ਹੋ ਔਰ ਸੋਚ ਵੀ ਰਹੇ ਨੇ ਔਰ ਵੱਧ ਤੋਂ ਵੱਧ ਜਿਹੜੀ ਡਿਵੈਲਪਮੈਂਟ ਵੀ ਕਰਵਾ ਰਹੇ ਨੇ ਔਰ ਇਸ ਵੇਲੇ ਆਪਾਂ ਜਿਹੜੇ ਰੋਡ ਤੇ ਖੜੇ ਆ ਇਹ ਅੰਮ੍ਰਿਤਸਰ ਜਲੰਧਰ ਬਾਈਪਾਸ ਹੈ ਜੀ ਇਦੇ ਵਿੱਚ ਇਹ 90 ਵਾਟ ਦੀ ਲਾਈਟ ਆ ਤੇ 155 ਪੌਲ ਲੱਗੇ ਨੇ ਟੋਟਲ ਔਰ ਇਹ ਲਾਈਟਸ ਜਿਹੜੀ ਆ ਉਹ ਹਮ ਜਵਿੰਦਰ ਬਾਈਪਾਸ ਤੋਂ ਲੈ ਕੇ ਅਗਰਸਿੰਘ ਚੌਂਕ ਤੱਕ ਆ ਔਰ ਇਹਦੇ ਨਾਲ ਨਾਲ ਹੀ ਆਪਣਾ ਤੁਸੀਂ ਪਿੱਛੇ ਵੀ ਆਪਾਂ ਇਨੌਗੁਰੇਸ਼ਨ ਕਰਕੇ ਆਏ ਆ ਕਾਦੀਆ ਦੀ ਚੁੰਗੀ ਤੋਂ ਹੁਣ ਕਾਦੀਆ ਦੀ ਚੁੰਗੀ ਤੋਂ ਲੈ ਕੇ ਪ੍ਰੋਪਰ ਜਿਹੜਾ ਵਾ ਮੇਸ਼ਰਪੁਰੇ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਗੇਟ ਬਣਿਆ ਉਹ ਉੱਥੇ ਤੱਕ ਲਾਈਟਸ ਔਨ ਆ ਵੰਡਰ ਹੋਟਲ ਤੱਕ ਔਰ ਕਾਦੀਆ ਦੀ ਚੁੰਗੀ ਤੋਂ ਲੈ ਕੇ ਹੁਣ ਪੂਰਾ ਹੀ ਬੱਸ ਸਟੈਂਡ ਤੱਕ ਜਿਹੜੀਆਂ ਲਾਈਟਸ ਔਨ ਹੋ ਚੁੱਕੀਆਂ ਨੇ ਵਾਲਾ ਪੂਰਾ ਪਟਾਲਾ ਐਸੇ ਜਗਮਗਾਏਗਾ ਜੀ ਜੀ ਬਿਲਕੁਲ ਜੀ ਇਹ ਜੋ ਆਸ਼ੀਰਵਾਦ ਵੱਡਿਆਂ ਨੇ ਦਿੱਤਾ ਜੋ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਸਰਦਾਰ ਅਮਨ ਸ਼ੇਖ ਸਿੰਘ ਸ਼ੇਰੀ ਐਲ ਸੀ ਜੀ ਨੇ ਪਾਈ ਹੈ ਉਹ ਜਿਹੜਾ ਰਿਜ਼ਲਟ ਵਿੱਚ ਉਹ ਸਾਰੇ ਆ ਰਹੇ ਨੇ ਜੀ ਜੋ ਵੀ ਸਾਡੇ ਭਰਾ ਅਮਿਤਪਾਲ ਸਿੰਘ ਕਲਸੀ ਨੇ ਕੀਤਾ ਬਹੁਤ ਵਧੀਆ ਕੀਤਾ ਉਹ ਰਹੀ ਨੇ ਰੇਜ ਬੈਠੇ ਹੀ ਸਾਨੂੰ ਇਹਨਾਂ ਚਾਣਨ ਕਰਕੇ ਦਿੱਤਾ ਅਸੀਂ ਦੁਕਾਨਦਾਰ ਸਾਰੇ ਬਹੁਤ ਖੁਸ਼ ਆ ਜੋ ਵੀ ਇੱਥੇ ਸਫਾਈ ਦਾ ਪ੍ਰਬੰਧ ਹੈ ਲਾਈਟਾਂ ਦਾ ਪ੍ਰਬੰਧ ਹੈ ਜੋ ਵੀ ਸਾਡੇ ਵੀਰ ਕਰਨਦੇ ਆ ਬਹੁਤ ਵਧੀਆ ਕਰਨਦੇ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਬਹੁਤ ਮੁਸ਼ਕਲ ਆ ਜੀ ਹੁਣ ਤੇ ਵਾਹਿਗੁਰੂ ਦੀ ਕਿਰਪਾ ਆਈ ਏ ਆ ਜਿਹੜਾ ਕੋਈ ਵੀ ਬੰਦਾ ਲੰਘਦਾ ਆਉਂਦਾ ਜਾਂਦਾ ਲਾਈਟਾਂ ਲੱਗੀਆਂ ਨੇ ਮਤਲਬ ਚਗਮਗ ਹੋ ਰਹੀ ਏ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਜੀ ਉਹ ਜੀ ਅਸੀਂ ਤਾਂ ਬਹੁਤ ਘੱਟਾ ਫਗਿਆ ਜੇ ਪਹਿਲਾਂ 5 ਸਾਲ ਦੇ ਵਿੱਚ ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਤੇ ਸ਼ਾਰੀ ਕਲਸੀ ਦੀ ਜੀ ਉਹਦੀ ਬਹੁਤ ਵਧੀਆ ਪਰ ਬੰਦ ਵਧੀਆ ਹੋਇਆ ਹੈ ਛਰਕ ਵਧੀਆ ਬਣੀ ਹੈ ਲਾਈਟਾਂ ਦੀ ਬਹੁਤ ਕਮੀ ਸੀ ਲਾਈਟਾਂ ਲੱਗ ਗਈਆਂ ਜੀ ਹੁਣ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਪਹਿਲਾਂ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀਕਲਸੀ ਜੋ ਸਾਡੇ ਬਟਾਲੇ ਤੋਂ ਐਮ ਐਲ ਏ ਔਰ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਦਾ ਧੰਨਵਾਦ ਕਰਦੇ ਆਂ ਸਾਰੀ ਆਮ ਆਦਮੀ ਪਾਰਟੀ ਦੇ ਨੀਦਰਸ਼ਪ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇੰਨੇ ਉਪਰਾਲੇ ਦੇ ਨਾਲ ਇੰਨੀ ਲਾਗਤ ਦੇ ਨਾਲ ਸਾਡੇ ਬਟਾਲੇ ਨੂੰ ਦੇਖੋ ਇੰਨੇ ਦਿਨਾਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਲਾਈਟ ਦੀ ਔਰ ਜੋ ਪਿਛਲੀਆਂ ਸਰਕਾਰਾਂ ਮਲੇ ਇਹ ਹਨੇਰੇ ਚ ਪਈਆਂ ਰੋਡਾਂ ਬਣ ਸੀਗੀਆਂ ਹਨੇਰਾ ਹੀ ਹਨੇਰਾ ਰਹਿੰਦਾ ਸੀ ਉਹ ਅੱਜ ਅੰਮ੍ਰਿਤਕਲਸੀ ਜੀ ਵੱਲੋਂ ਐਮਐਲਏ ਸ਼ਾਹਦੀ ਕਲਸੀ ਜੀ ਦੇ ਛੋਟੇ ਵੀਰ ਵੱਲੋਂ ਜੋ ਤੋਂ ਕਾਢਣ ਕੀਤਾ ਗਿਆ ਇੱਕ ਸੋਚ ਦੇ ਨਾਲ ਸਾਰਾ ਬਟਾਲਾ ਜਗਮਗਾ ਰਿਹਾ ਪਹਿਲਾਂ ਕਾਧੀਆਂ ਚੁੰਗੀਆਂ ਤੋਂ ਕਾਢਣ ਕੀਤਾ ਹੁਣ ਜਲੰਧਰ ਰੋਡ ਤੋਂ ਕਾਢਣ ਕੀਤਾ ਇਹ ਸਾਰੇ ਹੀ ਸ਼ਹਿਰ ਵਾਸੀਆਂ ਦੀ ਮੰਗ ਸੀ ਇਥੋਂ ਦੇ ਲੋਕਲ ਜਿੰਨੇ ਬਾਜ਼ਾਰ ਆ ਦੁਕਾਨਦਾਰਾਂ ਦੀ ਮੰਗ ਸੀ ਕਿਉਂਕਿ ਹੁੰਦਾਂ ਦੇ ਕਾਰਨ ਜਦੋਂ ਹਮੇਰਾ ਜ਼ਲਦੀ ਪੈਂਦਾ ਤੋਂ ਲੋਕਾਂ ਦੇ ਘਰਾਂ ਦੇ ਜਾਣ ਦਾ ਟਾਈਮ ਹੁੰਦਾ ਤਾਂ ਕਿਤੇ ਨਾ ਕਿਤੇ ਵਾਰਦਾਤ ਨੂੰ ਵੀ ਲੋਕ ਇਲਜ਼ਾਮ ਦਿੰਦੇ ਸੀ ਉਹ ਚੀਜ਼ ਤੋਂ ਵੀ ਬੜੀ ਥੱਲ ਪੋ ਗਈ ਆ ਚੀਜ਼ ਤੋਂ ਸੋ ਐਮਐਲਏ ਸ਼ਹਿਰੀ ਕੱਸੀ ਜਿਹੜਾ ਬਹੁਤ ਹੀ ਵੱਡਾ ਉਪਰਾਲਾ ਔਰ ਇਹਦੇ ਨਾਲ ਮੈਂ ਦੂਜੀਆਂ ਸਰਕਾਰਾਂ ਨੂੰ ਜਿਹੜੀ ਕਹਿੰਦੇ ਫਿਰਦੇ ਸੀ ਕਿ ਇੱਥੇ ਇੱਕ ਏਡ ਨਹੀਂ ਲੱਗੀ ਘਰੋਂ ਬਾਹਰ ਨਿਕਲ ਕੇ ਵੇਖੋ ਸ਼ਹਿਰ جگਮਗਾ ਰਿਹਾ ਅਗਰ ਜੋ ਟਾਵਰ ਬਣਿਆ ਜੋ ਸੁਖਾ ਸਿੰਘ ਭਾਈ ਸੁਖਾ ਸਿੰਘ ਜੀ ਸੁਖਾ ਸਿੰਘ ਮਹਤਾ ਸਿੰਘ ਚੌਂਕ ਬਣਿਆ ਉਹ ਵੀ ਡਿਵੈਲਪਮੈਂਟ ਵੇਖੋ ਸੜਕਾਂ ਦੀ ਡਿਵੈਲਪਮੈਂਟ ਵੇਖੋ ਘਰਾਂ ਤੋਂ ਬਾਹਰ ਨਿਕਲੋ ਘਰ ਬੈ ਕੇ ਨਾ ਐਵੇਂ ਫੋਕੀ ਸ਼ੋਰਤ ਲੋ ਐਮ ਐਲ ਏ ਸ਼ਹਿਰੀ ਕਲਸੀ ਜੀ ਇੱਕ ਨੇਕ ਇਨਸਾਨ ਨੇ ਬਟਾਲੇ ਹਲਕੇ ਲਈ ਦਿਨ ਰਾਤ ਇੱਕ ਕਰ ਰਹੇ ਨੇ ਉਹਨੇ ਉਹਦੀ ਬਦੌਲਤ ਹੀ ਆ ਕਿ ਜੋ ਅੱਜ ਬਟਾਲਾ ਸ਼ਹਿਰ ਦੇ ਵਿੱਚ ਹਰ ਹਰ ਰੋਡ ਤੁਸੀਂ ਵੇਖੋ ਜਗਮਗਾ ਰਿਹਾ ਐ ਐਮ ਐਲ ਏ ਸ਼ਹਿਰੀ ਕਲਸੀ ਜੀ ਦੀ ਬਦੌਲਤ ਹੈ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਬਟਾਲੇ ਦੀ ਆਣ ਸਾਡੀ ਸ਼ਾਨ ਐਮ ਐਲ ਏ ਸ਼ਹਿਰੀ ਕਲਸੀ ਜੀ ਸਭ ਤੋਂ ਪਹਿਲਾਂ ਤੇ ਅਸੀਂ ਆਪਣਾ ਬਟਾਲਾ ਵਾਸੀ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਤੁਸੀਂ ਵੇਖੋ 40-50 ਸਾਲਾਂ ਤੋਂ ਜਿਹੜਾ ਇਹ ਹਤੀਕੇੜ ਰੋਡ ਬੋਦੇ ਦੀ ਕੋਈ ਕਾਦੀਆਂ ਦੀ ਚੂੰਗੀ ਹੋਰ ਬਟਾਲੇ ਦੇ ਜਿੰਨੇ ਵੀ ਏਰੀਆ ਦੇਖੋ ਕੋਪਨੇਰਾ ਸੀ ਅੱਜ ਤੁਸੀਂ ਵੇਖੋਗੇ ਕਿ ਸਾਰੇ ਜਗ੍ਹਾ ਜਗਮਗ ਜਗਮਾ ਹੋ ਰਹੀ ਏ ਸ਼ਹਿਰੀ ਕਲਸੀ ਦੀ ਬਦੌਲਤ ਬਾਕੀ ਜਿਹੜੇ 2-3 ਜਿਹੜੇ ਚੈਨਲ ਹੋ ਜene ਨੇ ਜਿਹੜੇ ਵਿਰੋਧੀਆ ਦੇ ਹੱਥਾਂ ਦੇ ਪੇਦੇ ਨੇ ਉਹਨਾਂ ਨੂੰ ਸਿਰਫ ਪੈਸੇ ਦਿਓ ਤੇ ਜੋ ਮਰਜ਼ੀ ਉਹਨਾਂ ਕੋਲ ਬੁਲਾ ਲਓ ਜਿਹੜੇ ਜ਼ਮੀਨੀ ਲੋਕ ਨੇ ਉਹ ਬਟਾਲੇ ਦੇ ਸ਼ਹਿਰੀ ਕਲਸੀ ਜੀ ਦੇ ਕੰਮਾਂ ਤੋਂ ਬਹੁਤ ਜਿਆਦਾ ਖੁਸ਼ ਨੇ ਜਿਹੜੀਆਂ ਗਲੀਆਂ ਰਹਿ ਗਏ ਨੇ ਉਹ ਵੀ ਮੰਨਣ ਗਈ ਆ ਉਨជា ਸਿੱਧਾ ਮੇਰੀ ਵਾਰ ਤੇ 3 ਨੰਬਰ 40 ਸਾਲ ਬਾਅਦ ਐਮਐਲਏ ਸ਼ਹੀਦ ਕਲਸੀ ਜੀ ਦੁਆਰਾ ਉਥੇ ਸੀਵਰੇ ਪਾਇਆ ਜਾ ਰਿਹਾ ਦੋ ਟੋ ਦੋ ਸਾਰੇ ਕੰਮ ਹੋ ਰਹੇ ਨੇ ਦੇਖੋ ਪਟਿਆਲੇ ਦਾ ਜਿੰਨਾ ਨਰਕ ਜਿਹੜਾ ਬਾਕੀ ਸਰਕਾਰਾਂ ਪਾ ਕੇ ਗਈਆਂ ਨੇ ਉਹਨਾਂ ਨੇ ਅਜੇ ਤੱਕ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਗੱਲਾਂ ਨਾਲ ਢਿੱਡ ਭਰੇ ਨੇ ਇਹ ਘਾਟੇ ਐਮਐਲਏ ਸ਼ਹੀਦ ਕਲਸੀ ਜੀ ਨੇ ਜਿਹੜੇ ਕੰਮ ਨਾਲ ਢਿੱਡ ਭਰੇ ਨੇ ਬਾਕੀ ਅਸੀਂ ਤਾਂ ਕਹਿੰਦੇ ਆ ਜਿਹੜੇ ਵਿਰੋਧੀ ਇਹਨਾਂ ਰੋਲਾ ਪਾ ਰਹੇ ਨੇ ਸਾਡੇ ਸਾਹਮਣੇ ਆਓ ਤੁਹਾਨੂੰ ਦਿਖਾਈਏ ਕੰਮ ਹੁੰਦਾ ਕੀ ਹੈ ਸਾਰੇ ਸ਼ਹਿਰ ਦੇ ਦੇਖੋ ਇੰਨੀ ਹਸਤਾਵਾਂ ਜਗਮਗ ਹੋ ਰਹੀ ਐ ਇੰਨੀ ਲਾਈਟਾਂ ਵਧੀਆ ਐਮਐਲ ਸ਼ਰੀ ਕਲਸੀ ਜੀ ਵੱਲੋਂ ਤੋਹਫਾ ਦਿੱਤਾ ਗਿਆ ਵਾਟਰ ਸਪਲਾਈ ਦਾ 28 ਕਰੋੜ ਦਾ ਜਿਹੜਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ ਲੋਕ ਚੰਗਾ ਪਾਣੀ ਪੀਣ ਕਹਿੰਦੇ ਲੋਕ ਸ਼ਪੀਲ ਲਾਉਂਦੇ ਨੇ ਪਿੰਡ ਦਾ ਕੰਮ ਹੁੰਦਾ ਐਮਐਲ ਸ਼ਰੀ ਕਲਸੀ ਜੀ ਨੇ ਸਾਰੇ ਸ਼ਹਿਰ 'ਚ ਹੀ ਸਵਸ਼ ਪਾਣੀ ਦਾ ਆਪਣਾ ਸ਼ੁਰੂ ਕਰਤਾ ਥਾਂ ਥਾਂ ਤੇ ਆਪਣਾ ਇੰਨੇ ਵਧੀਆ ਭਿਹਾਨ ਚਲੰਦ ਨੇ ਇੰਨੇ ਵਧੀਆ ਕੰਮ ਹੋ ਰਹੇ ਨੇ ਵੇਖੋ ਅਮਰਤ ਕਲਸੀ ਜੀ ਸਾਡੇ ਹਰ ਜਗ੍ਹਾ ਜਾ ਕੇ ਮੂਰਤ ਕਰ ਰਹੇ ਨੇ ਐਮਐਲ ਸ਼ਰੀ ਕਲਸੀ ਜੀ ਮੂਰਤ ਕਰ ਰਹੇ ਨੇ ਇੰਨੇ ਕੋ ਕੰਮ ਹੋ ਰਹੇ ਨੇ ਕਿ ਉਹਨਾਂ ਕੋ ਮੂਰਤਾਂ ਦਾ ਟਾਈਮ ਨਹੀਂ ਮਿਲ ਇਹ ਵਿਰੋਧੀ ਕੀ ਹੋਰ ਕੀ ਜਾਂਦੇ ਨੇ ਅਗਰ ਸਾਨੂੰ ਚੌਂਕ ਬਣਿਆ ਸਾਡੇ ਸ਼ਹੀਦਾ ਦਾ ਚੌਂਕ ਬਣਿਆ ਸਾਡਾ ਫਲੈਗ ਵਾਲਾ ਚੌਂਕ ਬਣ ਗਿਆ ਇੰਨਾ ਕੁ ਬਟਾਲੇ ਦਾ ਵਿਕਾਸ ਹੋ ਰਿਹਾ ਨਾ ਜਿਹੜਾ ਅਜੇ ਤੱਕ ਇਸ ਸਰਕਾਰ ਨੇ ਨਹੀਂ ਕੀਤਾ ਮੈਂ ਕਹਿੰਦਾ ਜਿਹੜੇ ਵਿਰੋਧੀ ਚਾਰ ਪੰਜ ਬੋਦੇ ਢੁਕਦੇ ਨੇ ਨਾ ਆ ਕੇ ਮੈਨ ਆ ਕੇ ਦੇਖੋ ਕਿ ਏਡੇ ਵਧੀਆ ਕੰਮ ਹੋ ਰਹੇ ਨੇ ਗੱਲਾਂ ਦੀ ਰਾਜਨੀਤੀ ਨਾ ਕਰੋ ਜੇ ਰਾਜਨੀਤੀ ਕਰਨੀ ਕੰਮ ਦੀ ਕਰੋ ਬਕਰੀ ਗੱਲ ਹੈ ਕਿ ਐਮ ਆਰ ਐ ਸ਼ਰੀ ਕਲਸੀ ਦੇ ਕੰਮਾਂ ਤੋਂ ਬਹੁਤ ਉਹਨਾਂ ਨੂੰ ਸਵਾਦ ਹੋ ਰਿਹਾ ਗੱਲ ਹੋਰ ਕੋਈ ਨਹੀਂ ਉਹ ਕਹਿੰਦੇ ਨੇ ਹਾਥ ਨਾ ਪਹੁੰਚਦਾ ਤੂੰ ਕੋੜੀ ਇਹ ਦੂਜੀ ਪਾਰਟੀ ਵਾਲੇ ਦੇ ਕੰਮ ਹੋ ਰਹੇ ਨੇ ਤੇ ਸਾਡੇ ਐਮਐਲਏ ਸ਼ਰੀ ਕਲਸੀ ਜੀ ਦਾ ਇੱਕੋ ਸੁਪਨਾ ਹੈ ਕਿ ਮੈਂ ਚੰਗੇ ਕੰਮਾਂ ਦੀ ਲੀਗ ਵਧੀਆਂ ਖਿੱਚਣੀ ਹੈ ਮੈਂ ਵਿਰੋਧੀਆਂ ਵੱਲ ਨਹੀਂ ਵੇਹਣਾ ਮੈਂ ਆਪਣੇ ਚੰਗੇ ਕੰਮ ਕਰਦੇ ਨੇ ਮੇਰਾ ਬਟਾਲਾ ਸਾਰਾ ਆਪਣਾ ਇੱਕ ਪਰਿਵਾਰ ਹੈ ਮੈਂ ਬਟਾਲੇ ਨੂੰ ਖੁਸ਼ ਰੱਖਣਾ ਤੇ ਮੈਂ ਚੰਗੇ ਕੰਮ ਕਰਨੇ ਨੇ ਉਹਨਾਂ ਦਾ ਇੱਕੋ ਇੱਕ ਸੁਪਨਾ ਹੈ ਕਿ ਇੱਕ ਵਾਰੀ ਬਟਾਲੇ ਦੇ ਇਤਿਹਾਸ ਵਿੱਚ ਪਤਾ ਚੱਲੇਗਾ ਐਮਐਲਏ ਸ਼ਰੀ ਕਲਸੀ ਨੇ ਇੰਨਾ ਕੋ ਵਧੀਆ ਸੁਧਾਰ ਕੀਤਾ ਤੇ ਐਮਐਲਏ ਸ਼ਰੀ ਕਲਸੀ ਵਰਗਾ ਹੀਰਾ ਉਹ ਇਨਸਾਨ ਜਿਹੜਾ ਨੂੰ ਐਮਐਲਏ ਮਿਲਿਆ ਅਹੀਂ ਕਹਿੰਦੇ ਹਾਜੀ ਉਮਰ ਵੀ ਉਹਨੂੰ ਐਮਐਲਏ ਸ਼ਰੀਕਲ ਸਿੰਘ ਜੀ ਤੋਂ ਖੁਸ਼ ਨੇ ਜਿਹੜੇ ਵਿਰੋਧੀ ਉਹਨਾਂ ਨੇ ਬੋਲਦੇ ਹੀ ਨਾ ਨਾ ਕਿਉਂਕਿ ਉਹਨਾਂ ਨੂੰ ਬੋਲਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈਗਾ ਬਾਕੀ ਜਿਹੜੇ ਉਹਨਾਂ ਦੀ ਵੀ ਜਿਹੜੀਆਂ ਗਲੀਆਂ ਜਿਹੜੀ ਕਹਿੰਦੇ ਨਾ ਨਹੀਂ ਬੜੀਆਂ ਉਹ ਵੀ ਐਮਐਲਏ ਸ਼ਰੀਕਲ ਸਿੰਘ ਜੀ ਕੋ ਆ ਕੇ ਕੰਮ ਕਰਾਉਂਦੇ ਰਹੇ ਨੇ ਉਹ ਸਾਡੇ ਸਾਹਮਣੇ ਆਣ ਸਾਡੇ ਸਾਹਮਣੇ ਆ ਕੇ ਸਾਡੀ ਆਮ ਆਦਮੀ ਪਾਰਟੀ ਕੋ ਕੰਮ ਰੈਂਦੇ ਰਹੇ ਨੇ ਹੁਣ ਉਹ ਦੂਜਿਆਂ ਕੋ ਪੈਸੇ ਚੋਕ ਚੋਕ ਗੱਲਾਂ ਕਰ ਰਹੇ ਨੇ ਮੈਂ ਕਹਿੰਦਾ ਸੱਚਾਈ ਦੀ ਲੜਾਈ ਹੈ ਮੈਦਾਨ ਚ ਆਓ ਸਾਡੇ ਨਾਲ ਸਾਹਮਣੇ ਕਰੋ ਜਿਹੜੇ ਡਿਬੇਟ ਕਰਨਾ ਬੜਾ ਰੋਲਾ ਪਾਉਂਦੇ ਜਦੋਂ ਮਰਜ਼ੀ ਡਿਬੇਟ ਕਰੀ ਇਹਨਾਂ ਨੂੰ ਆਪਾਂ ਕੰਮ ਕਰਾਈਏ ਬਾਕੀ ਐਮਐਲਏ ਸ਼ਰੀਕਲ ਸਿੰਘ ਜਿੰਨੇ ਵਧੀਆ ਕੰਮ ਕਰ ਰਹੇ ਨੇ ਅਸੀਂ ਸਲੂਟ ਕਰਦੇ ਹਾਂ ਐਮਐਲਏ ਸ਼ਰੀਕਲ ਸਿੰਘ ਨੂੰ ਕਿ ਜਿੰਨੇ ਵਧੀਆ ਕੰਮ ਕਰ ਰਹੇ ਨੇ ਦਿਲੋਂ ਉਹਨਾਂ ਦਾ ਧੰਨਵਾਦ ਹੈ ਐਮਐਲਏ ਸ਼ਰੀਕਲ ਸਿੰਘ ਜਿੰਦਾਬਾਦ